1947 ਤੋਂ ਬਹੁਤ ਪਹਿਲਾਂ ਇਹ ਗੱਲ ਦਿਸਣ ਲੱਗ ਗਈ ਸੀਗੀ ਕਿ ਅੰਗਰੇਜ਼ ਹੁਣ ਇਸ ਖਿੱਤੇ ਨੂੰ ਛੱਡ ਕੇ ਜਾਣਗੇ। ਜਿਹੜੀ ਧਿਰ ਨੇ ਇੱਥੇ ਰਾਜ ਲਿਆ, ਉਹਨੇ ਦੇਖ ਲਿਆ ਸੀਗਾ ਕਿ ਹੁਣ ਸੰਸਾਰ ਬਦਲਣ ਜਾ ਰਿਹਾ। ਉਹਨਾਂ ਨੇ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਨਹੀਂ ਲਾਇਆ, ਉਹਨਾਂ ਨੇ ਇਸ ਗੱਲ ਦੀ ਵਿਉਂਤਬੰਦੀ ਕੀਤੀ ਕਿ ਅੰਗਰੇਜ਼ ਦੇ ਜਾਣ ਤੋਂ ਬਾਅਦ ਇਹ ਖਿੱਤਾ ਸਾਂਭਣਾ ਕਿਵੇਂ ਹੈ। ਤੇ ਸਿੱਖ ਉਸ ਸਾਰੇ ਸਮੇਂ ਤੱਕ, ਬਿਲਕੁਲ ਅਖੀਰ ਤੱਕ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਲਾਉਂਦੇ ਰਹੇ, ਜਿਹੜੇ ਕਿ ਪ੍ਰਤੱਖ ਦਿਸ ਰਿਹਾ ਸੀਗਾ ਕਿ ਇਹ ਜਾ ਰਹੇ ਨੇ। ਸੋ ਇੱਥੇ ਖਤਾ ਖਾਧੀ। ਅੱਜ ਕੀ ਵਾਪਰ ਰਿਹਾ? ਦੁਨੀਆ ਦਾ ਸਾਰਾ ਨਿਜ਼ਾਮ ਚਰਮਰਾਇਆ ਹੋਇਆ। ਜਿੰਨੇ ਨੇਮ ਬਣੇ ਸੀਗੇ ਸੰਸਾਰ ਨੂੰ ਚਲਾਉਣ ਦੇ, ਉਹ ਸਾਰੇ ਖਿੰਡ ਰਹੇ ਆ। ਬਹੁਤ ਜਲਦ ਇਸ ਖਿੱਤੇ ਦੇ ਵਿੱਚ ਜਿੰਨੀ ਤਰਥੱਲੀ ਮਚਣੀ ਹੈ, ਉਹਦਾ ਆਪਾਂ ਅੱਜ ਅੰਦਾਜ਼ਾ ਨਹੀਂ ਲਾ ਰਹੇ। ਸੋ ਇਹ ਖਿੱਤਾ ਆਉਂਦੇ ਸਮੇਂ ਦੇ ਵਿੱਚ ਵੱਡੀ ਤਬਦੀਲੀ ਵੱਲ ਨੂੰ ਵਧਣਾ ਹੈ। ਅਸੀਂ ਕਿਹੜੇ ਮਸਲਿਆਂ ਦੇ ਵਿੱਚ ਉਲਝੇ ਹੋਏ ਹਾਂ? ਹਿੰਦੁਸਤਾਨ ਦੀ ਹਕੂਮਤ ਦੀ ਸਦਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਿੱਖ ਸ਼੍ਰੋਮਣੀ ਕਮੇਟੀ 'ਚ ਕਿਹਨੇ ਆਣਾ ਜੀ, ਇੱਕ ਛੋਟੇ ਜਿਹੇ ਪੰਜਾਬੀ ਸੂਬੇ 'ਚ ਸਿੱਖਾਂ ਦੀ ਪਾਰਟੀ ਦਾ ਆਗੂ ਕਿਹਨੇ ਬਣਨਾ ਆ, ਪੰਜਾਬ ਦੀਆਂ ਵਜ਼ੀਰੀਆਂ ਕਿਹਦੇ ਕੋਲ ਹੋਣੀਆਂ ਨੇ। ਇਹ ਗੱਲਾਂ ਦੇ ਵਿੱਚ ਉਲਝੇ ਰਹੋ, ਬਹੁਤ ਖੁਸ਼ ਆ ਹਿੰਦੁਸਤਾਨ ਦੀ ਸਰਕਾਰ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਇੰਨੇ ਇੰਪੋਰਟੈਂਟ ਪਲੇਅਰ ਹੋਣ ਦੇ ਬਾਵਜੂਦ ਸਿੱਖ ਆਪਣੀ ਅਹਿਮੀਅਤ ਨਹੀਂ ਸਮਝ ਰਹੇ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਮਹਾਨ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜ ਬੈਠੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਵਿੱਚ ਗੁਰੂ ਤੋਂ ਬਾਅਦ ਜੇਕਰ ਸਭ ਤੋਂ ਵੱਧ ਸਤਿਕਾਰਤ ਰੁਤਬਾ ਕਿਸੇ ਦਾ ਹੈ, ਸਿੱਖ ਸਭ ਤੋਂ ਵੱਧ ਸਤਿਕਾਰ ਨਾਲ ਜੇ ਕਿਸੇ ਨੂੰ ਯਾਦ ਕਰਦੇ ਆ, ਅਕੀਦਤ ਭੇਟ ਕਰਦੇ ਆ, ਤੇ ਉਹ ਸ਼ਹੀਦਾਂ ਨੂੰ ਕਰਦੇ ਆ। ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੀ ਇੱਕ ਤਕਰੀਰ ਸੀ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਤੇ ਗੁਰੂ ਖਾਲਸਾ ਪੰਥ ਨੂੰ ਗੁਰਿਆਈ ਦੇ ਦਿੱਤੀ, ਤਾਂ ਗੁਰੂ ਹੁਣ ਕਿਸੇ ਨੂੰ ਗੁਰੂ ਤਾਂ ਨਹੀਂ ਬਣਾ ਸਕਦੇ, ਪਰ ਇੱਕ ਦਾਤ ਅਜਿਹੀ ਹੈ ਜਿਹੜੀ ਗੁਰੂ ਦੇ ਕੋਲ ਹੈ, ਜਿਹੜੀ ਸਿੱਖ ਨੂੰ ਮਿਲਦੀ ਹੈ, ਤੇ ਜਿਹਦਾ ਸਭ ਤੋਂ ਵੱਧ ਗੁਰੂ ਤੋਂ ਬਾਅਦ ਸਿੱਖਾਂ ਦੇ ਵਿੱਚ ਸਤਿਕਾਰ ਹੈ, ਉਹ ਸ਼ਹਾਦਤ ਦੀ ਦਾਤ ਹੈ। ਸੋ ਆਪਾਂ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ। ਜੂਨ ਦਾ ਮਹੀਨਾ ਚੱਲ ਰਿਹਾ ਹੈ, ਪਹਿਲਾ ਹਫ਼ਤਾ ਜਿਹਨੂੰ ਆਪਾਂ ਸਾਰੀ ਦੁਨੀਆ ਦੇ ਵਿੱਚ ਘੱਲੂਘਾਰੇ ਹਫ਼ਤੇ ਦੇ ਵਜੋਂ ਮਨਾਉਂਦੇ ਹਾਂ, ਸ਼ਹਾਦਤਾਂ ਦਾ ਹਫ਼ਤਾ ਆ ਇਹ।
ਭਾਈ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਉਸ ਘੱਲੂਘਾਰੇ ਦੇ ਦੌਰਾਨ ਹਕੂਮਤ ਦੀ ਫੌਜ ਦਾ ਟਾਕਰਾ ਕੀਤਾ, ਉਸ ਤੋਂ ਬਾਅਦ ਸੰਤਾਂ ਦਾ ਬਚਨ ਮੰਨਦਿਆਂ ਹੋਇਆਂ ਅਗਲੇ ਸੰਘਰਸ਼ ਦੀ ਵਿਉਂਤਬੰਦੀ ਦੇ ਵਾਸਤੇ, ਉਹਨੂੰ ਅਗਾਂਹ ਤੋਰਨ ਦੇ ਵਾਸਤੇ ਆਪਦੀ ਸਾਰੀ ਜ਼ਿੰਦਗੀ ਲਾਈ, ਆਪਦੀ ਜ਼ਿੰਦਗੀ ਦੀ ਆਹੂਤੀ ਦਿੱਤੀ, ਸ਼ਹਾਦਤ ਦਾ ਰੁਤਬਾ ਪ੍ਰਾਪਤ ਕੀਤਾ। ਸ਼ਹੀਦਾਂ ਦਾ ਇੰਨਾ ਸਤਿਕਾਰ ਕਿਉਂ ਹੈ? ਜੇਹੜੀ ਸ਼ਹਾਦਤ ਹੈ, ਇਹ ਗੁਰੂ ਦੀ ਬਖਸ਼ਿਸ਼ ਆ, ਇੱਕ ਕਲਾ ਦੀ ਨਿਆਈਂ ਹੈ। ਤੇ ਗੁਰੂ ਦੀ ਕਲਾ ਕੀ ਹੁੰਦੀ? ਜਦੋਂ ਘੁੱਪ ਹਨੇਰੀ ਰਾਤ ਹੋਵੇ ਤੇ ਰਾਹੀ ਨੂੰ ਆਪਣਾ ਰਸਤਾ ਨਾ ਲੱਭ ਰਿਹਾ ਹੋਵੇ ਕਿ ਕਿਹੜੇ ਪਾਸੇ ਜਾਣਾ ਆ, ਤੇ ਅਸਮਾਨ ਦੇ ਵਿੱਚੋਂ ਇੱਕਦਮ ਬਿਜਲੀ ਦੀ ਲਿਸ਼ਕ ਪਵੇ, ਤੇ ਉਹ ਬਹੁਤ ਦੂਰ ਤੱਕ ਰਾਹ ਦਿਖਾ ਦਿੰਦੀ ਹੈ। ਸੋ ਗੁਰੂ ਦੀ ਕਲਾ ਜਿਹੜੀ ਸ਼ਹਾਦਤ ਦੇ ਰੂਪ ਦੇ ਵਿੱਚ ਵਾਪਰਦੀ ਹੈ, ਉਹ ਕੌਮਾਂ ਨੂੰ ਅਗਲੇਰੇ ਰਾਹ ਦਿਖਾਉਂਦੀ ਹੈ ਕਿ ਅਗਾਂਹ ਕਿਹੜੇ ਰਸਤੇ ਦੇ ਉੱਪਰ ਚੱਲਣਾ। ਹੁਣ ਇਹ ਰਾਹੀ ਦਾ ਫਰਜ਼ ਹੁੰਦਾ ਕਿ ਉਸ ਬਿਜਲੀ ਦੀ ਲਿਸ਼ਕ ਨੇ ਜਿਹੜਾ ਰਸਤਾ ਦਿਖਾਇਆ, ਉਹਨੂੰ ਆਪਣੇ ਮਨ ਦੇ ਵਿੱਚ ਵਸਾਵੇ, ਉਹਦੇ ਉੱਪਰ ਚੱਲੇ ਤਾਂ ਕਿ ਉਹ ਮੰਜ਼ਿਲ ਦੇ ਉੱਤੇ ਪਹੁੰਚ ਸਕੇ। ਹੁਣ ਅਸੀਂ ਦੇਖੀਏ ਕਿ ਜਦੋਂ ਇਹ ਸ਼ਹਾਦਤਾਂ ਵਾਪਰੀਆਂ ਤਾਂ ਕਾਹਦੇ ਵਾਸਤੇ ਵਾਪਰੀਆਂ, ਕਿਹੜਾ ਰਸਤਾ ਸਾਹਮਣੇ ਆਇਆ? ਉਹ ਰਸਤਾ ਸੀਗਾ ਸੰਘਰਸ਼ ਦਾ। ਉਸ ਤੋਂ ਪਹਿਲਾਂ 47 ਤੋਂ ਲੈ ਕੇ ਲਗਾਤਾਰ ਸਿੱਖ ਕਿਹੜੇ ਰਾਹ ਦੇ ਉੱਪਰ ਚੱਲ ਰਹੇ ਸੀਗੇ ਕਿ ਕਿਸੇ ਤਰ੍ਹਾਂ ਪੰਜਾਬ ਦੀ ਸੂਬੇਦਾਰੀ ਦੀ ਕੁਰਸੀ ਤੱਕ ਪਹੁੰਚ ਜਾਈਏ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਉਸ ਕੁਰਸੀ ਦੇ ਉੱਤੇ ਪਹੁੰਚ ਕੇ ਅਸੀਂ ਸਾਰਾ ਕੁਝ ਹੱਲ ਕਰ ਲੈਣਾ। ਪਰ ਜਦੋਂ ਸੰਤ ਜਰਨੈਲ ਸਿੰਘ ਹੋਣੀਂ ਆਏ, ਉਹਨਾਂ ਨੇ ਦੇਖਿਆ ਕਿ ਇੰਨੇ ਗਫਲਤ ਦੇ ਰਾਹ ਦੇ ਵਿੱਚ ਸਿੱਖ ਪਏ ਹੋਏ ਆ ਕਿ ਇਸ ਹਿਸਾਬ ਦੇ ਨਾਲ ਤਾਂ ਸਾਰਾ ਕੁਝ ਹੀ ਮਲੀਆਮੇਟ ਹੋ ਜਾਊਗਾ। ਉਹਨਾਂ ਨੇ ਇੱਕ ਰਾਹ ਦਿਖਾਉਣਾ ਸ਼ੁਰੂ ਕੀਤਾ ਜਿਹੜਾ ਸੰਘਰਸ਼ ਦਾ ਰਾਹ ਸੀਗਾ। ਔਰ ਉਹਨਾਂ ਨੇ ਬਿਲਕੁਲ ਪ੍ਰਤੱਖ ਰੂਪ ਦੇ ਵਿੱਚ ਕਿਹਾ ਕਿ ਜਿਸ ਦਿਨ ਫੌਜ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਈ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਦੁਨੀਆ ਦੇਖੇਗੀ ਕਿ ਸਿੱਖਾਂ ਦਾ ਆਪ ਦਾ ਰਾਜ ਹੋਂਦ ਦੇ ਵਿੱਚ ਆਇਆ, ਉਸ ਦਿਨ ਖਾਲਿਸਤਾਨ ਬਣੇਗਾ, ਦੁਨੀਆ ਦੇਖੇਗੀ। ਸੋ ਇਹ ਜਿਹੜਾ ਰਸਤਾ ਦਿਖਾਇਆ ਗਿਆ ਸੰਘਰਸ਼ ਦਾ, ਇਸ ਰਸਤੇ ਦੇ ਉੱਪਰ ਚੱਲ ਕੇ ਸਿੱਖਾਂ ਨੇ ਆਪ ਦੇ ਅਕੀਦੇ ਸਰ ਕਰਨੇ ਆ ਔਰ ਸਾਡੇ ਸ਼ਹੀਦਾਂ ਨੇ ਕੀਤੇ। ਇਹ ਗੱਲ ਕਹਿ ਦੇਣੀ ਉਹ ਸੰਘਰਸ਼ ਕਿਸੇ ਗਫਲਤ ਦਾ ਸ਼ਿਕਾਰ ਹੋ ਗਿਆ ਜਾਂ ਆਪਦੇ ਨਿਸ਼ਾਨੇ ਸਰ ਨਹੀਂ ਕਰ ਸਕਿਆ। ਤੁਸੀਂ ਜਿੰਨੇ ਵੀ ਸਿੰਘ ਨੇ ਉਹਨਾਂ ਦੀਆਂ ਲਿਖਤਾਂ ਪੜ੍ਹੋ। ਅਸੀਂ ਪਿਛਲੇ ਸਮੇਂ ਦੇ ਦੌਰਾਨ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਹੋਣਾਂ ਦੀਆਂ ਜੇਲ੍ਹ ਦੇ ਵਿੱਚੋਂ ਲਿਖੀਆਂ ਹੋਈਆਂ ਜਿਹੜੀਆਂ ਚਿੱਠੀਆਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਉਹ ਸੰਪਾਦਿਤ ਕਰਕੇ ਆਜ਼ਾਦਨਾਮਾ ਕਿਤਾਬ ਸਾਹਮਣੇ ਲਿਆਂਦੀ।
ਉਹਦੇ ਵਿੱਚੋਂ ਜਾਂ ਜਿੰਨੇ ਵੀ ਸਿੰਘ ਹੁਣ ਜਿਉਂਦੇ ਨੇ, ਜਿਨ੍ਹਾਂ ਨੂੰ ਮਹਾਰਾਜ ਨੇ ਸਵਾਸ ਬਖਸ਼ੇ, ਅਜੇ ਤੱਕ ਸਾਡੇ ਵਿੱਚ ਮੌਜੂਦ ਨੇ, ਉਹਨਾਂ ਸਾਰਿਆਂ ਨੂੰ ਮਿਲੋ। ਉਹ ਇਹ ਦੱਸਦੇ ਕਿ ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਹਮਲਾ ਹੋਇਆ ਤਾਂ ਸਾਡੇ ਸਾਹਮਣੇ ਸੰਘਰਸ਼ ਦਾ ਹੀ ਰਸਤਾ ਸੀਗਾ। ਸੰਘਰਸ਼, ਸ਼ਹਾਦਤ, ਇਹੀ ਸਿੱਖਾਂ ਦਾ ਅਕੀਦਾ ਸੀ ਤੇ ਉਹਦੇ ਵਿੱਚ ਸਿੱਖ ਸਫਲ ਹੋਏ ਆ। ਬਿਲਕੁਲ ਇਹ ਸੰਘਰਸ਼ ਅਸਫਲ ਨਹੀਂ ਹੋਇਆ, ਇਹ ਸਫਲ ਹੋਇਆ। ਦੂਸਰਾ ਨੁਕਤਾ ਜਿਹੜਾ ਮੈਂ ਸਾਂਝਾ ਕਰਨਾ, ਉਹ ਇਹ ਹੈ ਕਿ ਸੰਤ ਜਰਨੈਲ ਸਿੰਘ ਹੋਣਾਂ ਦੇ ਵਾਰਸ ਕਹਾਣਾ ਤੇ ਬਿਲਕੁਲ ਉਹਦੇ ਤੋਂ ਜੋ ਰਸਤਾ ਸੰਤਾਂ ਨੇ ਦੱਸਿਆ ਸੀਗਾ, ਉਹਦੇ ਤੋਂ ਉਲਟ ਚੱਲਣ ਦੀਆਂ ਗੱਲਾਂ ਕਰਨੀਆਂ। 1 ਜੂਨ 1984 ਨੂੰ ਜਿਹੜੀ ਸੰਤਾਂ ਦੀ ਵਾਰਤਾਲਾਪ ਹੋਈ ਸੰਗਤਾਂ ਦੇ ਵਾਸਤੇ, ਇਹ ਗੱਲ ਬਿਲਕੁਲ ਇਸ ਚਿੱਟੇ ਦਿਨ ਵਾਂਗ ਅੱਜ ਰਿਕਾਰਡ ਦੇ ਵਿੱਚ ਹੈ ਆ ਕਿ ਉਹਦੇ ਵਿੱਚ ਸੰਤਾਂ ਨੇ ਇੱਕ ਤਾਂ ਇਹ ਗੱਲ ਕਹੀ ਕਿ ਜਿਹੜੇ ਲੋਕ ਕੌਮ ਦੇ ਨਾਲ, ਸਿੱਖਾਂ ਦੇ ਨਾਲ ਦਗਾ ਵੀ ਕਰਨ ਤੇ ਉੱਪਰੋਂ ਆਗੂ ਬਣ ਕੇ ਰੋਅਬ ਵੀ ਮਾਰਦੇ ਫਿਰਨ, ਕਿ ਉਹਨਾਂ ਦੇ ਬਾਰੇ ਦੇ ਵਿੱਚ ਸੰਗਤ ਨੂੰ ਦੇਖਣਾ ਚਾਹੀਦਾ, ਵਿਚਾਰ ਕਰਨੀ ਚਾਹੀਦੀ, ਇਹ ਗੱਲ ਪ੍ਰਵਾਨ ਨਹੀਂ ਕਰਨੀ ਚਾਹੀਦੀ। ਤੇ ਦੂਸਰੀ ਗੱਲ ਜਿਹੜੀ ਸੰਤ ਕਹਿੰਦੇ ਸੀਗੇ ਕਿ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਸ ਦਿਨ ਸਿੱਖਾਂ ਦੇ ਵਾਸਤੇ ਪ੍ਰਤੱਖ ਰਸਤਾ ਜਿਹੜਾ ਹੈ ਉਹ ਸੰਘਰਸ਼ ਦਾ ਆ। ਮੈਂ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਸੰਗਤ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਚੰਡੀਗੜ੍ਹ ਦੀ ਸੂਬੇਦਾਰੀ ਦੀ ਕੁਰਸੀ ਸਿੱਖਾਂ ਦਾ ਅਕੀਦਾ ਨਹੀਂ ਹੈ, ਨਾ ਇਹਦੇ ਨਾਲ ਕੁਝ ਹਾਸਲ ਹੋਣਾ ਹੈ। ਕਿੰਨੇ ਸੀਗੇ ਜਿਹੜੇ ਬੇਅਦਬੀਆਂ ਦਾ ਇਨਸਾਫ ਦੇਣ ਦਾ ਵਾਅਦਾ ਕਰਕੇ ਆਏ? ਸਰਕਾਰਾਂ ਬਣੀਆਂ ਸਿੱਖਾਂ ਦੀਆਂ, ਪਿਛਲੇ ਸਮੇਂ ਦੇ ਦੌਰਾਨ ਵੀ ਬਣੀਆਂ, ਕੁਝ ਨਹੀਂ ਹਾਸਲ ਹੋਇਆ। ਠੀਕ ਹੈ, ਜਿਨ੍ਹਾਂ ਨੇ ਯਤਨ ਕਰਨਾ ਉਹ ਕਰਨ, ਪਰ ਇਹ ਭੁਲੇਖਾ ਮਨ ਦੇ ਵਿੱਚੋਂ ਕੱਢ ਦਿਓ ਕਿ ਸੰਤ ਜਰਨੈਲ ਸਿੰਘ ਦੇ ਵਾਰਸ ਵੀ ਕਹਾਣਾ ਹੈ ਤੇ ਰਾਹ ਵੀ ਜਿਹੜਾ ਆ ਉਹ ਕੁਰਸੀ ਵਾਲਾ ਅਖਤਿਆਰ ਕਰਨਾ। ਇਹ ਦੋ ਗੱਲਾਂ ਪ੍ਰਵਾਨ ਨਹੀਂ ਹੋਣੀਆਂ, ਨਾ ਹੀ ਸਿੱਖਾਂ ਨੇ ਕਰਨੀਆਂ ਨੇ। ਇੱਕ ਪਾਸਾ ਕਰਨਾ ਪੈਣਾ। ਠੀਕ ਆ, ਸਾਰਿਆਂ ਦਾ ਮਾਰਗ ਇੱਕ ਨਹੀਂ ਹੁੰਦਾ, ਆਪਸ 'ਚ ਤਾਲਮੇਲ ਬਣਾ ਕੇ ਚੱਲਣਾ ਚਾਹੀਦਾ, ਪਰ ਇਸ ਤਰ੍ਹਾਂ ਦਾ ਛਲ ਫਰੇਬ ਜਿਹੜਾ ਆ ਉਹ ਹੁਣ ਨਹੀਂ ਚੱਲਣਾ। ਤੇ ਆਖਰੀ ਨੁਕਤਾ ਜਿਹੜਾ ਮੈਂ ਸਾਂਝਾ ਕਰਨਾ, ਉਹ ਇਹ ਹੈ ਕਿ 1947 ਤੋਂ ਬਹੁਤ ਪਹਿਲਾਂ ਇਹ ਗੱਲ ਦਿਸਣ ਲੱਗ ਗਈ ਸੀਗੀ ਕਿ ਅੰਗਰੇਜ਼ ਹੁਣ ਇਸ ਖਿੱਤੇ ਨੂੰ ਛੱਡ ਕੇ ਜਾਣਗੇ। ਪਹਿਲੀ ਸੰਸਾਰ ਜੰਗ ਲੱਗਦੀ ਹੈ, ਉਹ ਮੁੱਕਣ ਤੋਂ ਬਾਅਦ 1919 ਦੇ ਵਿੱਚ ਪਹਿਲਾ ਗਵਰਨਮੈਂਟ ਆਫ ਇੰਡੀਆ ਐਕਟ ਆਇਆ, ਜਿਹਦੇ ਵਿੱਚ ਉਹਨਾਂ ਨੇ ਇੱਥੋਂ ਦੇ ਲੋਕਾਂ ਨੂੰ ਸਰਕਾਰ ਬਣਾਉਣ ਦਾ ਹੱਕ ਦਿੱਤਾ। ਫਿਰ 1935 ਦੇ ਵਿੱਚ ਦੂਸਰਾ ਗਵਰਨਮੈਂਟ ਆਫ ਇੰਡੀਆ ਐਕਟ ਆਇਆ। ਜਿਹੜਾ ਇੰਡੀਆ ਦਾ ਸੰਵਿਧਾਨ ਆ, ਇਹ ਬਹੁਤਾ ਉਹ ਗਵਰਨਮੈਂਟ ਆਫ ਇੰਡੀਆ ਐਕਟ ਦਾ ਹੀ ਬਦਲਿਆ ਹੋਇਆ ਰੂਪ ਹੈ। ਸੋ ਉਦੋਂ ਜਿਹੜੀ ਉਸ ਸਮੇਂ ਦੀ ਜਿਹੜੀ ਧਿਰ ਨੇ ਇੱਥੇ ਰਾਜ ਲਿਆ, ਉਹਨੇ ਦੇਖ ਲਿਆ ਸੀਗਾ ਕਿ ਹੁਣ ਸੰਸਾਰ ਬਦਲਣ ਜਾ ਰਿਹਾ, ਅੰਗਰੇਜ਼ ਨੇ ਇਸ ਖਿੱਤੇ ਨੂੰ ਛੱਡ ਕੇ ਜਾਣਾ। ਉਹਨਾਂ ਨੇ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਨਹੀਂ ਲਾਇਆ, ਉਹਨਾਂ ਨੇ ਇਸ ਗੱਲ ਦੀ ਵਿਉਂਤਬੰਦੀ ਕੀਤੀ ਕਿ ਅੰਗਰੇਜ਼ ਦੇ ਜਾਣ ਤੋਂ ਬਾਅਦ ਇਹ ਖਿੱਤਾ ਸਾਂਭਣਾ ਕਿਵੇਂ ਹੈ।
ਤੇ ਸਿੱਖ ਉਸ ਸਾਰੇ ਸਮੇਂ ਤੱਕ, ਬਿਲਕੁਲ ਅਖੀਰ ਤੱਕ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਲਾਉਂਦੇ ਰਹੇ, ਜਿਹੜੇ ਕਿ ਪ੍ਰਤੱਖ ਦਿਸ ਰਿਹਾ ਸੀਗਾ ਕਿ ਇਹ ਜਾ ਰਹੇ ਨੇ। ਸੋ ਇੱਥੇ ਖਤਾ ਖਾਧੀ। ਅੱਜ ਕੀ ਵਾਪਰ ਰਿਹਾ? ਦੁਨੀਆ ਦਾ ਸਾਰਾ ਨਿਜ਼ਾਮ ਚਰਮਰਾਇਆ ਹੋਇਆ। ਜਿੰਨੇ ਅਦਾਰੇ ਬਣੇ ਸੀਗੇ ਯੂਨਾਈਟਿਡ ਨੇਸ਼ਨਸ ਵਰਗੇ, ਉਹ ਤਾਕਤਹੀਣ ਹੋ ਰਹੇ ਆ। ਜਿੰਨੇ ਨੇਮ ਬਣੇ ਸੀਗੇ ਸੰਸਾਰ ਨੂੰ ਚਲਾਉਣ ਦੇ, ਉਹ ਸਾਰੇ ਖਿੰਡ ਰਹੇ ਆ। ਤੇ ਇਸ ਖਿੱਤੇ ਦੇ ਵਿੱਚ ਕੀ ਹੋ ਰਿਹਾ ਆ? ਹੁਣੇ ਮਈ ਮਹੀਨੇ ਦੇ ਸ਼ੁਰੂ ਦੇ ਵਿੱਚ ਇੰਡੀਆ ਤੇ ਪਾਕਿਸਤਾਨ 'ਚ ਕੀ ਹੋਇਆ, ਉਹ ਆਪਾਂ ਸਾਰਿਆਂ ਨੇ ਦੇਖਿਆ। ਤੇ ਕਿੱਥੋਂ ਗੱਲ ਸ਼ੁਰੂ ਹੋਈ, ਕਿੰਨੀ ਛੇਤੀ ਕਨਵੈਨਸ਼ਨਲ ਵਾਰ ਦੇ ਨੇੜੇ ਤੱਕ ਪਹੁੰਚ ਗਈ। ਇੱਕ ਜੰਗ ਹੋਈ ਕਿੰਨੇ ਵਿਆਪਕ ਪੱਧਰ ਦੇ ਉੱਪਰ। ਏਅਰ ਫੋਰਸ ਜਿਹੜੀ ਸਭ ਤੋਂ ਇਲੀਟ ਫੋਰਸ ਮੰਨੀ ਜਾਂਦੀ ਹੈ, ਉੱਥੋਂ ਗੱਲ ਸ਼ੁਰੂ ਹੋਈ। ਤੇ ਹੁਣ ਕੀ ਕਿਹਾ ਜਾ ਰਿਹਾ? ਸਾਰੇ ਸਰਕਾਰੀ ਬੁਲਾਰੇ ਇਹ ਕਹਿ ਰਹੇ ਆ, ਇੰਡੀਆ ਦੇ CDS ਨੇ ਸਿੰਗਾਪੁਰ ਜਾ ਕੇ ਗੱਲਬਾਤ ਕੀਤੀ ਚੈਨਲਾਂ ਦੇ ਨਾਲ, ਇੱਕ ਡਾਇਲਾਗ ਦੇ ਵਿੱਚ ਹਿੱਸਾ ਲਿਆ। ਉਹ ਇਹ ਕਹਿ ਰਿਹਾ ਕਿ ਨਿਊ ਨਾਰਮਲ ਸੈੱਟ ਹੋ ਗਿਆ। ਨਿਊ ਨਾਰਮਲ ਕੀ ਹੈ? ਨਿਊ ਨਾਰਮਲ ਇਹ ਹੈ ਕਿ ਜਿਹੜੀਆਂ ਮਿਜ਼ਾਈਲਾਂ ਤੇ ਡਰੋਨ ਚੱਲੇ ਆ, ਅਗਲੀ ਵਾਰ ਜਦੋਂ ਕੰਮ ਸ਼ੁਰੂ ਹੋਇਆ ਤੇ ਗੱਲ ਇੱਥੋਂ ਸ਼ੁਰੂ ਹੋਣੀ ਹੈ। ਨਿਊ ਨਾਰਮਲ ਦਾ ਮਤਲਬ ਇਹ ਹੈ। ਸੋ ਬਿਲਕੁਲ ਜੰਗ ਦੀਆਂ ਬਰੂਹਾਂ ਦੇ ਉੱਪਰ ਇਹ ਖਿੱਤਾ ਖੜ੍ਹਾ ਆ। ਜਿਹੜੇ ਬੰਦਿਆਂ ਨੂੰ ਇਹ ਲੱਗਦਾ ਕਿ ਇਹ ਘਟਨਾ 22 ਅਪ੍ਰੈਲ ਤੋਂ ਪਹਿਲਗਾਮ 'ਚ ਕੋਈ ਘਟਨਾ ਹੋਈ ਸੀ, ਉਹਦੇ ਕਰਕੇ ਸ਼ੁਰੂ ਹੋਈ ਤੇ 10 ਮਈ ਦੇ ਸੀਜ਼ ਫਾਇਰ ਕਰਕੇ ਮੁੱਕ ਗਈ, ਇਹ ਭੁਲੇਖੇ ਆਪਣੇ ਮਨਾਂ ਦੇ ਵਿੱਚੋਂ ਕੱਢ ਦਿਓ। ਬਹੁਤ ਜਲਦ ਇਸ ਖਿੱਤੇ ਦੇ ਵਿੱਚ ਜਿੰਨੀ ਤਰਥੱਲੀ ਮਚਣੀ ਹੈ, ਉਹਦਾ ਆਪਾਂ ਅੱਜ ਅੰਦਾਜ਼ਾ ਨਹੀਂ ਲਾ ਰਹੇ। ਸੋ ਇਹ ਸਭ ਕੁਝ ਪ੍ਰਤੱਖ ਨਜ਼ਰ ਆ ਰਿਹਾ। ਤੇ ਤੁਸੀਂ ਦੇਖੋ ਸਿੱਖਾਂ ਦੀ ਅਹਿਮੀਅਤ ਕਿੰਨੀ ਹੈ। ਇਸ ਸਾਰੇ ਮਸਲੇ ਦੇ ਦੌਰਾਨ ਇੱਕ ਭਾਈਚਾਰੇ ਦੇ ਵਜੋਂ ਪਾਕਿਸਤਾਨ ਦੇ ਵੱਲੋਂ ਵੀ ਤੇ ਇੰਡੀਆ ਦੇ ਵੱਲੋਂ ਵੀ ਜੇ ਕਿਸੇ ਦਾ ਜ਼ਿਕਰ ਕੀਤਾ ਗਿਆ, ਉਹ ਸਿੱਖਾਂ ਦਾ ਜ਼ਿਕਰ ਕੀਤਾ ਗਿਆ, ਕਿਸੇ ਦੂਜੇ ਦਾ ਨਹੀਂ ਹੋਇਆ। ਫਿਰ ਤੁਸੀਂ ਇਹ ਗੱਲ ਦੇਖੋ, ਸਿੱਖਾਂ ਦੇ ਜਿਹੜੇ ਕੇਂਦਰੀ ਸਥਾਨ ਨੇ, ਉਹਨਾਂ ਦੇ ਬਾਰੇ ਦੇ ਵਿੱਚ ਦੋਵੇਂ ਹੀ ਇਹ ਕਹਿ ਰਹੇ, ਪਾਕਿਸਤਾਨ ਇਹ ਕਹਿ ਰਿਹਾ ਕਿ ਇੰਡੀਆ ਨੇ ਮਿਜ਼ਾਈਲਾਂ ਛੱਡੀਆਂ, ਡਰੋਨ ਛੱਡੇ ਜਿਹੜੇ ਨਨਕਾਣਾ ਸਾਹਿਬ ਵੱਲ ਨੂੰ ਜਾ ਰਹੇ ਸੀ, ਪਰ ਅਸੀਂ ਰੋਕ ਦਿੱਤੇ। ਇੰਡੀਆ ਦੀ ਫੌਜ ਇਹ ਦਾਅਵੇ ਕਰ ਰਹੀ ਹੈ ਕਿ ਪਾਕਿਸਤਾਨ ਨੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰ ਦੇਣਾ ਸੀਗਾ, ਇਸ ਕਰਕੇ ਅਸੀਂ ਆਪਦੀਆਂ ਤੋਪਾਂ ਦਰਬਾਰ ਸਾਹਿਬ ਦੇ ਵਿੱਚ ਬੇੜੀਆਂ। ਹਾਲਾਂਕਿ ਬਾਅਦ ਚ ਮੁੱਕਰੇ, ਪਰ ਇਹ ਗੱਲ ਦਾ ਦਾਅਵਾ ਕਰ ਰਹੇ ਕਿ ਅਸੀਂ ਹਮਲਾ ਰੋਕਿਆ। ਬਿਨਾਂ ਕੁਝ ਹੋਏ ਤੋਂ ਦੋਵੇਂ ਧਿਰਾਂ ਦਾਅਵਾ ਕਰ ਰਹੀਆਂ ਤੇ ਅਗਲੀ ਵਾਰ ਜਦੋਂ ਗੱਲ ਛਿੜੀ ਤੇ ਉਹ ਕਿੱਥੇ ਜਾ ਸਕਦੀ ਹੈ ਜਾਂ ਕਿੱਥੇ ਲਿਜਾਈ ਜਾ ਸਕਦੀ ਹੈ, ਇਹ ਗੱਲ ਸਾਡੇ ਦੇਖਣ ਵਾਲੀ ਹੈ। ਸੋ ਇਹ ਖਿੱਤਾ ਆਉਂਦੇ ਸਮੇਂ ਦੇ ਵਿੱਚ ਵੱਡੀ ਤਬਦੀਲੀ ਵੱਲ ਨੂੰ ਵਧਣਾ ਹੈ। ਅਸੀਂ ਕਿਹੜੇ ਮਸਲਿਆਂ ਦੇ ਵਿੱਚ ਉਲਝੇ ਹੋਏ ਹਾਂ?
ہندوستان دی حکومت دی سدا ایہہ کوشش رہندی ہے کہ سکھ شرومنی کمیٹی 'ਚ ਕਿੰਨੇ ਆਣਾ ਜੀ, اک چھوٹے ਜਿਹے ਪੰਜਾਬੀ ਸੂਬੇ 'ਚ ਸਿੱਖਾਂ ਦੀ ਪਾਰਟੀ ਦਾ ਆਗੂ ਕਿੰਨੇ ਬਣਨਾ ਆ, ਪੰਜਾਬ ਦੀਆਂ ਵਜ਼ੀਰੀਆਂ ਕਿਹਦੇ ਕੋਲ ਹੋਣੀਆਂ ਨੇ, ਇਹ ਗੱਲਾਂ ਦੇ ਵਿੱਚ ਉਲਝੇ ਰਹੋ। ਬਹੁਤ ਖੁਸ਼ ਆ ਹਿੰਦੁਸਤਾਨ ਦੀ ਸਰਕਾਰ, ਕਿਉਂਕਿ اوہناں نوں ਪਤਾ ਆ ਕਿ ਇਹ ਇੰਨੇ ਇੰਪੋਰਟੈਂਟ ਪਲੇਅਰ ਹੋਣ ਦੇ ਬਾਵਜੂਦ ਸਿੱਖ ਆਪਣੀ ਅਹਿਮੀਅਤ ਨਹੀਂ ਸਮਝ ਰਹੇ। ਤੁਸੀਂ ਦੇਖੋ, ਕਸ਼ਮੀਰ ਦਾ ਖਿੱਤਾ ਬਲਦੀ ਦੇ ਬੂਥੇ 'ਚ ਜਾ ਰਿਹਾ ਹੈ ਤੇ ਪੰਜਾਬ ਉਹਦੇ ਨਾਲ ਜਾਣਾ ਹੀ ਜਾਣਾ ਹੈ। ਕਿਉਂ? ਇੰਡੀਆ ਦਾ ਜਿੰਨਾ ਲਾਂਘਾ ਆ ਕਸ਼ਮੀਰ ਨੂੰ, ਫੌਜਾਂ ਦਾ ਚਾਹੇ ਦੂਜਾ, ਸਾਰਾ ਪੰਜਾਬ ਦੇ ਵਿੱਚ ਦੀ ਹੋ ਕੇ ਜਾਂਦਾ। ਪੰਜਾਬ ਦੇ ਛੋਟੇ ਛੋਟੇ ਸ਼ਹਿਰਾਂ, ਸਾਡੇ ਲਾਗੇ ਉੱਚੀ ਬੱਸੀ ਹੈ, ਇੱਕ ਛੋਟਾ ਜਿਹਾ ਪਿੰਡ ਹੀ ਹੈ, ਉੱਥੇ ਵੀ ਮਿਜ਼ਾਈਲਾਂ ਦਾਗੀਆਂ ਜਾਂਦੀਆਂ ਰਹੀਆਂ। ਪੰਜਾਬ ਦੇ ਵਿੱਚ ਚੱਪੇ ਚੱਪੇ ਦੇ ਉੱਪਰ ਫੌਜ ਦੀਆਂ ਛਾਉਣੀਆਂ ਨੇ, ਏਅਰ ਫੋਰਸ ਦੇ ਆਫਿਸ, ਏਅਰ ਫੋਰਸ ਦੇ ਬੇਸ ਨੇ, ਇਹਨਾਂ ਦੀਆਂ ਬ੍ਰਹਮੋਸ ਮਿਸਾਈਲਾਂ ਦੇ ਬੇਸ ਨੇ ਵੱਡੇ। S-400 ਜਿਹੜੀ ਆ ਉਹ ਲਾਈ ਹੋਈ ਆ ਜਲੰਧਰ ਦੇ ਨੇੜੇ ਆਦਮਪੁਰ। ਸੋ ਜਿੱਥੇ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਆ, ਜਿੱਥੇ ਫੌਜਾਂ ਨੇ ਹੋਣਾ, ਜਿੱਥੇ ਫੌਜੀ ਹਥਿਆਰਾਂ ਨੇ ਹੋਣਾ, ਉਹ ਥਾਵਾਂ ਨਿਸ਼ਾਨਾ ਬਣਨੀਆਂ ਜੰਗ ਦੇ ਵਿੱਚ। ਸੋ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਹੋਣਾ ਹੈ। ਗੱਲ ਇਹਦੀ ਤਿਆਰੀ ਕਰਨ ਦੀ ਜ਼ਰੂਰਤ ਹੈ। ਇੱਕ ਗੱਲ ਜਿਹੜੀ ਇਨਸਾਫ ਦੇ ਬਾਰੇ ਦੇ ਵਿੱਚ ਹੋਈ, ਸਾਨੂੰ ਇਹ ਗੱਲ ਸਾਡੇ ਇਤਿਹਾਸ ਚੋਂ ਇਹਨਾਂ ਸ਼ਹਾਦਤਾਂ ਨੇ ਸਾਫ਼ ਦਿਖਾਈ ਹੈ ਕਿ ਇਨਸਾਫ ਕਰਨ ਦਾ ਸਿੱਖਾਂ ਦਾ ਆਪਣਾ ਤਰੀਕਾ ਆ। ਜੇ ਹਕੂਮਤ ਦੇ ਕੋਲੋਂ ਇਨਸਾਫ ਲੈਣਾ ਹੁੰਦਾ, ਨਾ ਇੰਦਰਾ ਗਾਂਧੀ ਨੂੰ ਸਜ਼ਾ ਦਿੱਤੀ ਜਾ ਸਕਦੀ ਸੀ, ਨਾ ਜਨਰਲ ਵੈਦਿਆ ਨੂੰ ਦਿੱਤੀ ਜਾ ਸਕਦੀ ਸੀ, ਨਾ ਲਲਿਤ ਮਾਕਨ, ਅਰਜਨ ਦਾਸ ਨੂੰ ਦਿੱਤੀ ਜਾ ਸਕਦੀ ਸੀ। ਜਿੰਨੇ ਦੁਸ਼ਟ ਸੋਧੇ, ਕਿਸੇ ਨੂੰ ਸਜ਼ਾ ਨਹੀਂ ਸੀ ਦਿੱਤੀ ਜਾ ਸਕਦੀ। ਖਾਲਸਾ ਖੁਦ ਨਿਆਂ ਕਰਨ ਦੇ ਸਮਰੱਥ ਆ। ਅਸੀਂ ਬੇਅਦਬੀਆਂ ਦੇ ਇਨਸਾਫ ਦੀ ਗੱਲ ਕਰਦੇ ਹਾਂ। ਕਿਹੜਾ ਬੇਅਦਬੀਆਂ ਦਾ ਦੋਖੀ ਆ ਜਿਹੜਾ ਬਚਿਆ? ਜਿੰਨੀ 1 ਜੂਨ ਨੂੰ 2015 ਨੂੰ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚੋਂ ਮਹਾਰਾਜ ਦਾ ਸਰੂਪ ਚੋਰੀ ਕਰਵਾਇਆ, ਕਿੱਥੇ ਆ ਉਹ? ਉਹਨੂੰ ਤਾਂ ਸੋਧਤਾ ਸਿੰਘਾਂ ਨੇ। ਮਹਿੰਦਰਪਾਲ ਬਿੱਟੂ ਜਿਹੜਾ ਸਭ ਤੋਂ ਮੇਨ ਸੂਤਰ ਸੀਗਾ ਬੇਅਦਬੀ ਕਰਨ ਦਾ, ਕਿੱਥੇ ਆ ਉਹ? ਜੇਲ੍ਹ ਦੇ ਵਿੱਚ ਸਿੰਘਾਂ ਨੇ ਸੋਧਿਆ। ਠੀਕ ਹੈ, ਘਵੱਦੀ ਬੇਅਦਬੀ ਹੋਈ ਸੀਗੀ, ਉਹਨੂੰ ਸੋਧਿਆ। ਰਾਜਸਥਾਨ ਦੇ ਵਿੱਚ ਹੋਈ ਸੀਗੀ, ਉਹਨੂੰ ਸੋਧਿਆ। ਜਿਹਦੇ ਤੇ ਗੁਰੂ ਮਹਾਰਾਜ ਕਿਰਪਾ ਕਰਦਾ ਆ, ਉਹ ਬੇਅਦਬੀਆਂ ਦਾ ਇਨਸਾਫ ਲੈ ਲੈਂਦਾ ਆ। ਇਹ ਮੰਗਣ ਦਾ ਤਰੀਕਾ ਇਨਸਾਫ ਦਾ, ਇਹ ਸਿੱਖਾਂ ਦਾ ਨਹੀਂ ਹੈ।
ਸਿੱਖ ਤਾਂ ਦਸ਼ਮੇਸ਼ ਪਿਤਾ ਦੇ ਉੱਪਰ, ਛੇਵੇਂ ਪਾਤਸ਼ਾਹ ਦੇ ਉੱਪਰ ਭਰੋਸਾ ਰੱਖਦੇ ਆ। ਇਹ ਹੁਣ ਮਹਾਰਾਜ ਦੀ ਵਡਿਆਈ ਹੈ ਕਿ ਉਹਨੇ ਕਿਹਦੇ ਤੇ ਕਿਰਪਾ ਕਰਨੀ ਹੈ। ਜਿਹਦੇ ਤੇ ਉਹ ਕਰਦਾ, ਉਹ ਕਰ ਦਿੰਦਾ, ਉਹ ਕਿਸੇ ਦੂਸਰੇ ਨੂੰ ਨਹੀਂ ਉਡੀਕਦਾ। ਠੀਕ ਆ, ਆਪਦੇ ਸਿਆਸੀ ਨਿਸ਼ਾਨੇ ਹੋ ਸਕਦੇ ਨੇ, ਉਹਨਾਂ ਵੱਲ ਨੂੰ ਜਾਣਾ ਚਾਹੀਦਾ, ਪਰ ਬੇਅਦਬੀਆਂ ਕੋਈ ਵੋਟਾਂ ਲੜਨ ਦਾ ਮੁੱਦਾ ਨਹੀਂ ਹੈ। ਜਿਨ੍ਹਾਂ ਨੇ ਲੜੀਆਂ ਪਿਛਲੇ ਸਮੇਂ ਦੇ ਦੌਰਾਨ ਵੋਟਾਂ, ਉਹਨਾਂ ਨੇ ਕੱਖ ਨਹੀਂ ਕੀਤਾ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਨੇ, ਕੁਝ ਕਹਿੰਦਿਆਂ ਵੱਧ ਘੱਟ ਕਿਹਾ ਗਿਆ ਹੋਵੇ, ਉਹਦੇ ਵਾਸਤੇ ਖਿਮਾ ਦਾ ਯਾਚਕ ਹਾਂ। ਸਮੁੱਚੇ ਸ਼ਹੀਦਾਂ ਨੂੰ ਪ੍ਰਣਾਮ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਆਸ ਹੈ ਕਿ ਸੱਚੇ ਪਾਤਸ਼ਾਹ ਆਪਣੇ ਪੰਥ ਨੂੰ ਇੰਨੀ ਮਤਬੁੱਧ ਤਾਕਤ ਬਖਸ਼ ਕਿ ਜਿਹੜਾ ਇਹ ਆਉਣ ਵਾਲਾ ਸਮਾਂ ਆ ਰਿਹਾ ਹੈ, ਜਿਹੜੇ ਉਹ ਸ਼ਹਾਦਤਾਂ ਦੇ ਰੰਗ ਪ੍ਰਗਟ ਹੋ ਰਹੇ ਹੈ, ਦੁਨੀਆ ਦੇ ਨਿਜ਼ਾਮ ਚਰਮਰਾ ਰਹੇ ਹੈ, ਇਸ ਖਿੱਤੇ ਦੇ ਵਿੱਚ ਸਿੱਖਾਂ ਦੀ ਜਿੰਨੀ ਅਹਿਮੀਅਤ ਬਣੀ ਹੈ, ਤੇਰਾ ਪੰਥ ਆਪਣੀ ਅਹਿਮੀਅਤ ਨੂੰ ਪਛਾਣ ਸਕੇ ਤੇ ਆਪਣੇ ਆਪ ਨੂੰ ਉਹਦੇ ਹਾਣ ਦਾ, ਉਹਨੂੰ ਸਾਂਭਣ ਦੇ ਹਾਣ ਦਾ ਬਣਾ ਸਕੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ 1984 ਬਾਰੇ ਜਾਣਨ ਦੇ ਲਈ ਕਿਹੜੀਆਂ ਕਿਤਾਬਾਂ ਪੜ੍ਹੀਏ? ਅੱਜ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ 1984 ਬਾਰੇ ਜਾਣਨ ਸਮਝਣ ਦੀ ਖਿੱਚ ਬਹੁਤ ਜ਼ਿਆਦਾ ਹੈ। ਅਦਾਰਾ ਸਿੱਖ ਸਿਆਸਤ ਤੱਕ ਕਈ ਨੌਜਵਾਨਾਂ ਵੱਲੋਂ ਪਹੁੰਚ ਕੀਤੀ ਜਾਂਦੀ ਰਹੀ ਹੈ ਕਿ 1984 ਬਾਰੇ ਕਿਹੜੀਆਂ ਕਿਤਾਬਾਂ ਪੜ੍ਹੀਏ। 1984 ਇੰਨਾ ਵਿਆਪਕ ਵਰਤਾਰਾ ਸੀ ਕਿ ਇਹਦੇ ਬਾਰੇ ਸਮੁੱਚੇ ਤੱਥ ਅਤੇ ਸਮਝ ਕਿਸੇ ਇੱਕ ਲਿਖਤ ਵਿੱਚ ਨਹੀਂ ਸਮਾ ਸਕਦੇ। ਅਸੀਂ ਪਾਠਕਾਂ ਦੀ ਸਹੂਲਤ ਲਈ 1984 ਬਾਰੇ ਕੁਝ ਮੁੱਢਲੀਆਂ ਅਤੇ ਅਹਿਮ ਕਿਤਾਬਾਂ ਦਾ ਜੁੱਟ ਇਕੱਠਾ ਕੀਤਾ ਹੈ। ਇਹ ਕਿਤਾਬਾਂ 1984 ਨਾਲ ਜੁੜੇ ਵੱਖ-ਵੱਖ ਘਟਨਾਵਾਂ ਤੇ ਵਰਤਾਰਿਆਂ ਬਾਰੇ ਵੱਖ-ਵੱਖ ਨਜ਼ਰੀਏ ਤੋਂ ਲਿਖੀਆਂ ਗਈਆਂ ਨੇ। ਇਹ ਕਿਤਾਬਾਂ ਸਿੱਖ ਸਿਆਸਤ ਰਾਹੀਂ ਦੁਨੀਆ ਭਰ ਵਿੱਚ ਕਿਤੇ ਵੀ ਮੰਗਵਾਈਆਂ ਜਾ ਸਕਦੀਆਂ ਨੇ। ਕਿਤਾਬਾਂ ਮੰਗਵਾਉਣ ਦੇ ਲਈ ਤੁਸੀਂ ਸਾਨੂੰ WhatsApp ਤੇ ਸੁਨੇਹਾ ਭੇਜੋ 99682 25990, 89682 25990।